ਹਾਂਜੀ ਆਪਣਾ।
ਮੇਰਾ ਨਾਂ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ।
ਕੀ ਗੱਲ ਹੋਈ ਜਾਂਦੇ ਟਰਾਂਸਫਾਰਮਰ ਜਿਹੜਾ ਚੋਰੀ ਹੋ ਗਿਆ ਤੇ?
ਟਰਾਂਸਫਾਰਮਰ ਇੱਕ ਨਹੀਂ ਜੀ ਚੋਰੀ ਹੋਇਆ, ਟਰਾਂਸਫਾਰਮਰ ਤੇ ਬਹੁਤ ਜ਼ਿਆਦਾ ਚੋਰੀ ਹੋਈ ਹੈ ਜੀ। ਅੱਜ ਆ ਨੂਪੇ ਸ਼ਾਹ ਦੀ ਬੈਗ ਦੇ ਲਾਗੇ ਰਾਤ ਟਰਾਂਸਫਾਰਮਰ ਲਾਹਿਆ ਚੋਰਾਂ ਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ, ਰੌਲਾ ਪਾਇਆ ਵਾ ਤੇ ਛੱਡ ਕੇ ਵਿੱਚੇ ਮੋਟਰਸਾਈਕਲ ਸਾਰਾ ਭੱਜ ਗਏ ਆ। ਕੁਛ ਇਹਨਾਂ ਨੂੰ ਹੁਣ ਸ਼ੱਕ ਜਿਹੜੇ ਬੰਦਿਆਂ ਤੇ, ਹੁਣ ਅਸੀਂ ਜਾਂਦੇ ਪੁਲਿਸ ਵਾਲੇ ਅੱਗੇ ਦਰਖਾਸਤ ਵੀ ਇਹਨਾਂ ਦਿੱਤੀ। ਇੱਕ ਸਾਡਾ ਟਰਾਂਸਫਾਰਮਰ ਲੱਥਾ ਜੀ, ਲਗਭਗ 20 ਦਿਨ ਹੋ ਗਏ, ਉਹਦਾ ਸਾਰਾ ਤੇਲ ਸਾਰਾ ਕੁਛ ਕੱਢ ਕੇ ਲੈ ਗਏ ਜੀ ਘਰ ਦੇ ਲਾਗੇ ਸਾਡੇ ਜੋ, ਉਹਦੇ ਅਸੀਂ FIR ਦਰਜ ਵੀ ਕਰਾਈ ਆ। ਤੇ ਹੋਰ ਬੜੇ ਟਰਾਂਸਫਾਰਮਰ ਲੱਥੇ ਆ ਜੀ, ਕਿਸੇ ਦਾ ਸਮਾਨ ਕੱਢਿਆ ਜਾਂਦਾ, ਕਿਸੇ ਦੀਆਂ ਕੇਬਲਾਂ ਵੱਢੀਆਂ ਜਾਂਦੀਆਂ, ਦਿਨੇ ਇਲਾਕੇ ਲੋਕਾਂ ਨੂੰ ਪਿਸਤੌਲ ਦੀ ਨੋਕ ਤੇ ਜਿਹੜੇ ਦਾਤਰ ਵਿਖਾ ਕੇ ਤੇ ਲੋਕ ਲੁੱਟੇ ਜਾ ਰਹੇ ਆ। ਬੇਹੱਦ ਅੰਨ ਪਿਆ ਜੀ ਅੰਨ ਇਹ ਸਰਕਾਰ ਦੇ ਵਿੱਚ, ਤੇ ਮੈਂ ਤੇ ਇੰਨਾ ਕਦੀ ਉਹ ਸਾਰੀ ਜ਼ਿੰਦਗੀ 'ਚ ਅੰਨ ਪਿਆ ਨਹੀਂ ਵੇਖਿਆ। ਜਿੱਥੇ ਕੋਈ ਕੋਈ ਜਾਂਦਾ ਕੋਈ ਸੇਫਟੀ ਨਹੀਂ ਗੀ, ਜਿੱਥੇ ਕਿਸੇ ਨੂੰ ਮਰਜ਼ੀ ਕੋਈ ਲੁੱਟ ਲੈਂਦਾ। ਦਿਨੇ ਸਿਗਰਟਾਂ ਪੀਂਦੇ ਰਹਿੰਦੇ ਆ ਜੀ, ਸਮੈਕਾਂ ਪੀਂਦੇ ਰਹਿੰਦੇ ਆ, ਨਾ ਕੋਈ ਪੁਲਿਸ ਦਾ ਮੁਲਾਜ਼ਮ ਹੈਗਾ। ਤਿੰਨ ਚਾਰ ਪੁਲਿਸ ਦੇ ਮੁਲਾਜ਼ਮ ਆ ਵੀ ਜਿਹੜੇ ਚੌਂਕੀ ਦੇ ਵਿੱਚ ਹੀ ਮਸਾਂ ਸੂਤਰ ਆਉਂਦਾ ਉਹਨਾਂ ਤੋਂ ਕੰਮ। ਤੇ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਹੈ ਜੀ। ਜਿਹਦਾ ਹੁਣ ਟਰਾਂਸਫਾਰਮਰ ਲਹਿ ਗਿਆ ਸੀਜ਼ਨ ਦੇ ਵਿੱਚ, ਜੇ 4 ਦਿਨ ਮੀਂਹ ਨਾ ਪੈਂਦਾ ਤੇ ਆਹ ਹੁਣ ਪੈ ਗਿਆ ਕਰਕੇ ਬਚਾਅ ਹੋਣਾ, ਹੁਣ ਟਰਾਂਸਫਾਰਮਰ ਮਿਲਣਾ ਨਹੀਂ ਗਾ, ਇਹਨਾਂ ਦਾ ਫਸਲ ਵੀ ਬਰਬਾਦ ਹੋ ਜਾਣਾ ਤੇ ਗਾਂਹ ਜੀ ਜਿਹੜੇ ਉਹ ਖੁਦਕੁਸ਼ੀਆਂ ਨੂੰ ਜਿਹੜੇ ਉਹ ਤੁਰਨੇ ਪੈਣੇ ਜੀ।
ਕਿੰਨੇ ਕੁ ਦਾ ਟਾਈਮ ਸੀ ਰਾਤ ਜਿਹੜੇ ਚੋਰ?
ਇਹਨਾਂ ਦੇ ਦੱਸਣ ਮੁਤਾਬਕ 10 ਦਾ ਟਾਈਮ ਸੀ ਜੀ, ਤੇ 10 ਦੇ ਟਾਈਮ ਤੇ ਜਦੋਂ ਇਹਨਾਂ ਨੂੰ ਰੌਲਾ ਰੱਪਾ ਇੱਥੇ ਪਿਆ ਤੇ ਉੱਤੋਂ ਛੱਡ ਕੇ ਮੋਟਰਸਾਈਕਲ ਹੀ ਵਿੱਚ ਭੱਜ ਗਏ ਆ ਤੇ ਆਹ ਟਰਾਂਸਫਾਰਮਰ ਦੇ ਵਿੱਚੋਂ ਸਮਾਨ ਜਿਹੜਾ ਇੱਕ ਦਿਨ ਪਹਿਲਾਂ ਕੱਢ ਕੇ ਲੈ ਗਏ, ਜਾਂ ਬਾਕੀ ਦਾ ਉਹ ਕੱਢਣ ਆਏ ਆ, ਉਹਨਾਂ ਚੋਰ ਥੋੜ੍ਹੇ, ਉਹ ਤੇ ਡਾਕੇ ਮਾਰਦੇ ਆ। ਚੋਰ ਤਾਂ ਚੋਰੀ ਕਰਦਾ, ਉਹ ਤੇ ਡਾਕੇ ਮਾਰਦੇ, ਉਹਨਾਂ ਦੇ ਦਿਨੇ ਲਾਪਣਾ ਜੇ ਇਸ ਤਰ੍ਹਾਂ ਰਿਹਾ ਦੀ। ਇਹ ਹੁਣ ਸਾਰੇ ਜਥੇਬੰਦੀ ਨਾਲ ਅਸੀਂ ਸਲਾਹ ਕੀਤੀ ਹੈ, ਅਸੀਂ ਸਾਰਾ ਕਢਾਵਾਂਗੇ ਜਿੱਥੋਂ ਤੱਕ ਇਹਨਾਂ ਦਾ ਪਿੱਛੇ ਸਮਾਨ, ਜਿੱਥੋਂ ਤੱਕ ਜਾਂ ਇਹਨਾਂ ਨੇ ਕਿਹਦੇ ਕੋਲ ਵੇਚਿਆ, ਕੀ ਹੋਇਆ, ਕਦੋਂ ਦਾ ਇਹ ਗਏਗਾ, ਕਿੰਨਿਆਂ ਕੁ ਦਿਨਾਂ ਲੁੱਟ ਖੋਹ ਕੀਤੀ ਹੈ, ਸਾਰਾ ਅਸੀਂ ਪੁਲਿਸ ਤੋਂ ਦਬਾ ਦੇ ਕੇ ਤੇ ਕਢਾ ਕੇ ਛੱਡਾਂਗੇ ਜੀ। ਇੱਕ ਥੋੜ੍ਹਾ ਪੱਤਰਕਾਰ ਜੇ ਤੁਸੀਂ ਤਾਂ ਹੁਣ ਤੇ ਬਹੁਤ ਖਬਰਾਂ ਲੈਂਦੇ ਜੇ, ਆ ਪੱਟੀ ਕੀ ਹੋਇਆ ਵਾ, ਕੀ ਕੁਛ ਨਹੀਂ ਹੋਇਆ, ਇਹ ਤੇ ਬਹੁਤ ਜ਼ਿਆਦਾ ਅੰਨ ਪੈ ਗਿਆ। ਮੈਂ ਤੁਹਾਨੂੰ ਅੱਗੇ ਦੱਸਿਆ ਵੀ ਇਹ ਤਾਂ ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਦਾ ਨਾਂ ਹੀ ਨਹੀਂ ਰਹਿ ਗਿਆ ਵੀ ਕਾਨੂੰਨ ਹੁੰਦਾ ਕੀ ਆ, ਨਾ ਕੋਈ ਕਾਨੂੰਨ ਦਾ ਖੌਫ। ਮੈਂ ਨਾ ਵੀ ਇਸ ਤਰ੍ਹਾਂ ਦੇ ਯੂਪੀ ਦੇ ਵਿੱਚ ਤੇ ਬਿਹਾਰ 'ਚ ਵੀ ਨਹੀਂ ਹੋਈ ਜਿੱਥੋਂ ਤੱਕ ਪੰਜਾਬ ਦਾ ਚਲ ਗਿਆ ਵਾ। ਮੈਂ ਤੇ ਹੈਰਾਨਗੀ ਆ ਵੀ ਕਿਸ ਤਰ੍ਹਾਂ ਲੋਕਾਂ ਨੇ ਫਿਰਨਾ ਵਾ ਸੜਕਾਂ ਦੇ ਉੱਤੇ, ਕਿਸ ਤਰ੍ਹਾਂ ਹਨੇਰੇ ਸਵੇਰੇ ਜਾਣਗੇ, ਜੇ ਦਿਨੇ ਹੀ ਇਹ ਕੁਛ ਹੋਣ ਲੱਗ ਪਿਆ ਤੇ ਕੀ ਕੀ ਬਣੂਗਾ।
ਕੀ ਮੰਗ ਕਰੋਗੇ ਹੁਣ?
ਮੈਂ ਮੰਗ ਐਸਐਸਪੀ ਸਾਹਿਬ ਤੋਂ ਇਹ ਕਰਦਾ ਵੀ ਇਹਨਾਂ ਨੂੰ ਬਿਨਾਂ ਝਿਜਕ, ਬਿਨਾਂ ਕਿਸੇ ਦੀ ਫੋਨ ਸੁਣੇ ਤੋਂ ਇਹਨਾਂ ਬੰਦਿਆਂ ਦਾ ਸਾਰਿਆਂ ਟਰੇਸ ਕੀਤੇ ਜਾਣ, ਜਿੱਥੇ ਜਿੱਥੇ ਇਹਨਾਂ ਵੇਚੇ, ਜਿੱਥੇ ਜਿੱਥੇ ਪਿੱਛੋਂ ਇਹਨਾਂ ਦਾ ਗੈਂਗ ਆ ਸਾਰਾ ਹੀ, ਤੇ ਪਿਛਲੇ ਜਿਹੜੇ ਟਰਾਂਸਫਾਰਮਰ ਲਾਹੇ ਜਾਂਦੇ ਆ ਉਹ ਲਾਹੇ ਗਏ, ਉਹਨਾਂ ਤੋਂ ਵੀ ਮਨਾਏ ਜਾਣ। ਇਹਨਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਕਰਤਾ ਜੀ ਆਪਦੇ ਢਿੱਡ ਬਦਲੇ, ਤੇ ਇਹਨਾਂ ਦਾ ਕੋਈ ਵੀ ਨਿਕਲਦਾ ਮੈਨੂੰ ਨਹੀਂ ਪਤਾ ਕੌਣ ਆ, ਪਰ ਜਿਹੜਾ ਵੀ ਕੋਈ ਨਿਕਲਦਾ ਵਾ ਉਹਨੂੰ ਸਖਤੀ ਦੇ ਨਾਲ ਪਹਿਲਾਂ ਪਰਚਾ ਦੇਣ ਤੋਂ ਸਾਰਾ ਸਮਾਨ ਇਕੱਠਾ ਕੀਤਾ ਜਾਵੇ, ਕਿੱਥੋਂ ਕਿੱਥੋਂ ਦੇ ਤੱਕ ਦੀਆਂ ਜੜ੍ਹਾਂ ਤੇ ਫੇਰ ਪਰਚਾ ਦੇਣਾ ਵਾ। ਅੱਜ ਸਾਰ ਪਰਚਾ ਦੇ ਕੇ ਨਾ ਉਹ ਜੇਲ੍ਹ 'ਚ ਘੱਲ ਦਿਓ ਤੇ 2 ਮਹੀਨਿਆਂ ਨੂੰ ਫੇਰ ਜ਼ਮਾਨਤ ਕਰਾ ਕੇ ਆਏ, ਉਹਨੇ ਇਹ ਕੰਮ ਨਹੀਂ ਕਰਨਾ। ਕੁੱਲ ਕਰਾ ਕੇ ਛੱਡਾਂਗੇ ਜੀ, ਜਿੱਥੇ ਵੇਚਦੇ ਆ ਆੜ੍ਹਤੀ ਅੱਜ ਕਬਾੜੀਆ, ਉਹ ਅੰਨ੍ਹਾ ਨਹੀਂਗਾ ਜਿਹਨੂੰ ਇਹ ਸਮਾਨ ਮਿਲਦਾ ਤਾਂਬੇ ਦਾ, ਉਹ ਕੋਈ ਅੰਨ੍ਹਾ ਨਹੀਂਗਾ ਜਿਹਨੇ 10,000 ਦਾ ਜਾਂ 15 20, ਇਹ ਸਹੀ ਪੁੱਛੋ ਜੇ ਜਾਂ 10 ਦਾ ਟਰਾਂਸਫਾਰਮਰ ਉਹਦਾ 63,000 ਰੇਟ ਆ, ਅਸੀਂ ਚਲੋ ਮਹਿਕਮਾ ਨਾਲੇ ਸਰਕਾਰ ਨੂੰ ਚੂਨਾ ਲੱਗਦਾ, ਨਾਲੇ ਸਾਡੀਆਂ ਫਸਲਾਂ ਸੜ ਜਾਂਦੀਆਂ। ਤੇ ਜੇ ਇਹਨੂੰ ਮੁੱਲ ਲੈਣਾ ਪਵੇ ਤਾਂ 63,000 ਦਾ ਆਉਂਦਾ ਏ, ਤੇ 63 63,000 ਦਾ, 50 50,000 ਦਾ ਇਕੱਠਾ ਚੂਨਾ, ਇਹਨਾਂ ਨੂੰ ਕੀ ਲੋੜ ਆ ਯਾਰ ਕੰਮ ਕਰਨ ਦੀ, ਜਿਨ੍ਹਾਂ ਨੇ ਇਸ ਤਰ੍ਹਾਂ ਡਾਕੇ ਮਾਰ ਲੈਣੇ ਆ।
ਕੀ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ।
ਕਿਹੜਾ ਪਿੰਡ ਆ?
ਪਿੰਡ ਸਭਰਾ।
ਕੀ ਗੱਲ ਹੋਈ ਰਾਤ ਆਂਦੇ ਜਿਹੜੇ ਟਰਾਂਸਫਾਰਮਰ?
ਰਾਤ 10 ਵਜੇ ਸਾਡਾ ਟਰਾਂਸਫਾਰਮ ਚੋਰੀ ਕਰਨ ਆਏ ਆ। 10 ਵਜੇ ਅਸੀਂ ਕੋਠੇ ਦੇ ਉੱਤੋਂ ਵੇਖਿਆ ਵਾ।
ਹਾਂਜੀ।
ਇਹ ਸਾਡੇ ਟਰਾਂਸਫਾਰਮ ਦੇ ਉੱਤੇ ਚੜ੍ਹੇ ਆ। ਮੋਟਰਸਾਈਕਲ ਥੱਲੇ ਖੜਾ ਹੈਗਾ ਇਹਨਾਂ ਦਾ।
ਕਿੰਨੇ ਕੁ ਜਣੇ ਸੀ ਇਹ?
ਇਹ ਤਕਰੀਬਨ ਤਿੰਨ ਕੁ ਜਾਣੇ ਹੈਗੇ ਸੀਗੇ ਜਿਹੜੇ ਵੇਖੇ ਭੱਜਦੇ। ਹੋ ਸਕਦਾ ਜ਼ਿਆਦਾ ਵੀ ਗਾਇਕ ਵੱਡਾ ਵੀ ਹੋਵੇ, ਕੋਈ ਇਹ ਨਹੀਂ ਪਤਾ।
ਮੋਟਰਸਾਈਕਲ ਇੱਥੇ ਛੱਡ ਗਏ ਆ?
ਮੋਟਰਸਾਈਕਲ ਇੱਥੇ ਹੀ ਛੱਡ ਕੇ ਟਰਾਂਸਫਾਰਮ ਥੱਲੇ ਹੀ।
ਤੇ ਉਹ ਟਰਾਂਸਫਾਰਮਰ ਲਾ ਲਿਆ ਫਿਰ ਥੱਲੇ ਕਿ?
ਟਰਾਂਸਫਾਰਮ ਲਾ ਕੇ ਸੁੱਟ ਗਏ ਆ।
ਤੁਸੀਂ ਮਗਰ ਫਿਰ ਭੱਜੇ ਉਹਨਾਂ ਦੇ?
ਅਸੀਂ ਮਗਰ ਭੱਜੇ ਆ, ਮੋਟਰਸਾਈਕਲ ਛੱਡ ਕੇ ਦੂਜੇ ਭੱਜ ਗਏ ਬੰਦੇ।
ਪਤਾ ਲੱਗਾ ਕੌਣ ਆ?
ਨਹੀਂ, ਕੋਈ ਪਤਾ ਨਹੀਂ ਲੱਗਾ ਇਹ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹ ਕਰਦੇ ਹਾਂ ਕਿ ਬੰਦੇ ਦਾ ਪਤਾ ਲੱਗ ਕੇ ਤੇ ਪਰਚਾ ਠੋਕ ਕੇ ਹੋਣਾ ਚਾਹੀਦਾ।
ਮੇਰਾ ਨਾਂ ਜੀ ਅਵਤਾਰ ਸਿੰਘ ਆ, ਮੈਂ ਕਿਸਾਨ ਯੂਨੀਅਨ ਦੇ ਵਿੱਚ ਵੀ ਨਾਲ ਜਾਂਦਾ, ਧਰਨਿਆਂ ਤੇ ਵੀ ਜਾਂਦਾ, ਨਾਲ ਮੈਂ ਮੈਂਬਰ ਵੀ ਹਾਂ ਜੀ।
ਕੀ ਮੰਗ, ਕੀ ਕਰਾਇਆ ਹੋਇਆ ਮਸਲਾ?
ਮਸਲਾ ਇਹ ਜੀ, ਰਾਤ 10, 10:15 ਦਾ ਟਾਈਮ ਆ। ਇਹ ਅਨੂਪ ਸਿੰਘ ਦੀ ਬਹਿ ਲੱਗਾ ਇੱਥੇ ਟਰਾਂਸਫਾਰਮਰ ਰਾਤ ਚੋਰ ਲਾਉਣ ਪੈ ਗਏ ਆ ਤੇ ਇਹਨਾਂ ਨੇ ਮੁੜ ਕੇ ਸਾਨੂੰ ਵੀ ਫੋਨ ਕੀਤੇ ਆ ਵੀ ਦੋ ਬੰਦੇ ਤੁਹਾਡੀ ਬੰਬੀ ਵਾਲੇ ਤੇ ਵੀ ਉੱਥੇ ਖਲੋਤੇ ਆ ਤੇ ਇਧਰੋਂ ਟਰਾਂਸਫਾਰਮ ਸਾਡੇ ਵਾਲੇ ਤੇ ਵੀ ਬੰਦੇ ਚੜੀ ਫਿਰਦੇ ਆ। ਉਧਰੋਂ ਅਸੀਂ ਭੱਜੇ ਆਏ ਆ ਤੇ ਉਧਰ ਇਹਨਾਂ ਲਲਕਾਰੇ ਮਾਰਤੇ ਇੱਥੋਂ ਦੇ, ਉਹ ਮੋਟਰਸਾਈਕਲ ਇੱਥੇ ਛੱਡ ਕੇ ਤੇ ਆਪ ਐ ਨੂੰ ਭੱਜ ਗਏ ਆ।
ਕਿੰਨੇ ਕੁ ਜਣੇ ਸੀ?
ਇਹ ਤਕਰੀਬਨ ਇਹਨਾਂ ਨੇ ਦੱਸਣ ਦਾ ਮੂਜਬ ਆ ਵੀ ਮਤਲਬ ਤਿੰਨ ਕੁ ਜਣੇ ਹੈਗੇ ਬੰਦੇ, ਤੇ ਤਿੰਨ ਜਣੇ ਨਹੀਂ, ਬੰਦੇ ਤੇ ਜ਼ਿਆਦਾ ਹੀ ਹੋਣਗੇ ਜੀ ਇਹਨਾਂ ਦੇ ਨਾਲ। ਬੰਦੇ ਦਾ ਬਹੁਤ ਜ਼ਿਆਦਾ ਵੱਡਾ ਗੈਂਗ ਹੋਊਗਾ, ਤਾਂ ਕਰਕੇ ਇੱਕ ਦਿਨ ਸਾਡੇ ਆਪ ਸੋਹਣ ਸੋਹਣਾ ਦਾ ਟਰਾਂਸਫਾਰਮਰ ਲੱਥਾ ਉਦੋਂ ਰਾਤ, ਇੱਕੇ ਰਾਤ ਤਿੰਨ ਟਰਾਂਸਫਾਰਮਰ ਸਾਡੇ ਉਦੋਂ ਚੋਰੀ ਹੋਏ। ਬੰਦਾ ਇੱਕੋ ਤਿੰਨ ਹੋਣ ਤੇ ਇਹਨੇ ਟਰਾਂਸਫਾਰਮਰ ਲਾ ਨਹੀਂ ਸਕਦੇ ਉਹ। ਇਹ ਬੰਦੇ ਬਹੁਤ ਜ਼ਿਆਦਾ ਨਾਲ ਗੈਂਗ ਇਹਨਾਂ ਨੇ ਇਕੱਠਾ ਬਣਾਇਆ।
ਕੀ ਮੰਗ ਕਰੋਗੇ ਹੁਣ?
ਮੰਗ ਸਾਡੀ ਇਹੋ ਹੀ ਆ ਵੀ ਪੁਲਿਸ ਦਾ ਅਸੀਂ ਦਰਖਾਸਤ ਦਿੱਤੀ ਹੋਈ ਆ ਅੱਗੇ। ਇਹ ਪਹਿਲਾਂ ਵੀ ਇੱਕ ਸੋਹਣ ਸੋਹਣਾ ਵੀ FIR ਦਰਜ ਕਰਾਈ ਆ ਤੇ ਇਹ ਵੀ ਜਿਹੜਾ ਚੋਰਾਂ ਨੂੰ ਇਹਨਾਂ ਨੂੰ ਛੇਤੀ ਛੇਤੀ ਫੜਿਆ ਜਾਵੇ ਤੇ ਇਹ ਪਤਾ ਲੱਗੇ ਪਛਾਣ ਤੱਕ ਇਹਨਾਂ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਜਿਹੜਾ ਸਮਾਨ ਟਰਾਂਸਫਾਰਮਰ ਵਿੱਚੋਂ ਕੱਢ ਕੇ ਕਿੱਥੇ ਵੇਚਦੇ ਆ ਤੇ ਕਿਹਨੂੰ ਦਿੰਦੇ ਆ ਤੇ ਲੈਂਦਾ ਕੌਣ ਆ। ਇਹ ਸਾਰਾ ਜਿਹੜਾ ਸਿਲਸਿਲਾ ਦਾ ਸਾਰਾ ਕੁਝ ਇਹ ਹੁਣ ਅਸੀਂ ਜਥੇਬੰਦੀ ਨਾਲ ਵੀ ਸਲਾਹ ਕਰਨੀ ਹੈ। ਜਥੇਬੰਦੀ ਜੋ ਵੀ ਸਾਨੂੰ ਕਹੂਗੀ, ਜਥੇਬੰਦੀ ਦੇ ਮੁਤਾਬਕ ਅਸੀਂ ਚੱਲਾਂਗੇ। ਉਹਨਾਂ ਚਿਰ ਅਸੀਂ ਬਹਿਣਾ ਨਹੀਂਗਾ ਜਿੰਨਾ ਚਿਰ ਜਥੇਬੰਦੀ ਸਾਨੂੰ ਕਹੂਗੀ, ਉਹਨਾਂ ਚਿਰ ਅਸੀਂ ਤਾਂ ਆਪਣੇ ਝੰਡੇ ਖੜੇ ਰੱਖਣੇ ਰੱਖਣੇ ਆ। ਇਹਨਾਂ ਨੂੰ ਚੋਰਾਂ ਨੂੰ ਫੜਾ ਕੇ ਫੇਰ ਹੀ ਅਸੀਂ ਪਛਾਣ ਹਟਾਂਗੇ ਹੁਣ।